all2news channel ਦੇ ਵਿੱਚ ਤੁਹਾਡਾ ਸਵਾਗਤ। Balbir Singh Pannu ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ fatehgarh churian ਸ਼ਹਿਰ ਦੇ ਬਾਜ਼ਾਰ ਦੇ ਵਿੱਚ ਪਹੁੰਚ ਕੇ ਵੋਟਰਾਂ ਦਾ ਧੰਨਵਾਦ ਕੀਤਾ। ਜਿੱਥੇ fatehgarh churian ਸ਼ਹਿਰ ਦੇ ਲੋਕਾਂ ਨੂੰ ਪੰਨੂ ਦਾ ਹਾਰ ਪਾ ਕੇ ਭਰਵਾਂ ਸਵਾਗਤ ਕੀਤਾ, ਉੱਥੇ ਹੀ ਉਹਨਾਂ ਦੇ ਚਿਹਰੇ ਉੱਤੇ ਪੰਜਾਬ ਦੇ ਵਿੱਚ ਚੱਲੇ ਝਾੜੂ ਤੇ ਝਾੜੂ ਦੀ ਰਿਕਾਰਡ ਤੋੜ ਜਿੱਤ ਸਾਫ਼ ਦਿਖਾਈ ਦੇ ਰਹੀ ਸੀ। ਇਸ ਮੌਕੇ ਉਹਨਾਂ ਨੇ ਲੋਕਾਂ ਦੇ ਭਲੇ ਲਈ ਕੰਮ ਕਰਨ, ਰੋਜ਼ਗਾਰ ਉਪਲਬਧ ਕਰਾਉਣ ਤੇ ਨਸ਼ਿਆਂ ਨੂੰ ਠੱਲ ਪਾਉਣ ਦਾ ਵੀ ਭਰੋਸਾ ਦਿੱਤਾ। ਆਓ ਦੇਖਦੇ ਹਾਂ ਇੱਕ ਰਿਪੋਰਟ।
ਭਾਜੀ ਰਾਹ ਛੱਡ ਕੇ ਜੀ। ਲੋ ਜੀ, ਲੋ ਜੀ, ਵੇਖੋ ਜੀ fatehgarh churian ਕੌਣ
ਡਾਕਟਰ ਸਾਹਿਬ ਦੀ ਜਾ ਫੜੋ, ਡਾਕਟਰ ਸਾਹਿਬ ਹੋ ਗਏ।
ਬਣਦੀ ਕਿ ਨਹੀਂ ਗੱਲ ਪੂਰੀ?
ਪਾਣੀ ਵਾਲੇ ਵੀਰ ਜੀ ਆ ਗਏ ਡਾਕਟਰ ਸਾਹਿਬ।
ਲੈ ਭਾਬੀ ਤੇਰੀ।
ਕਿੰਨੇ ਨਿਕਲ ਗਏ ਨਾ। ਹੁਣ ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿੰਨੀ ਵੀ ਸਾਰੀ ਅਸੀਂ ਆਮ ਆਦਮੀ ਪਾਰਟੀ ਦੀ ਟੀਮ ਆ ਤੇ ਜਿੰਨੀ ਵੀ ਸਾਡੇ ਨਾਲ ਸੰਗਤ ਹੋਰ ਵੀ ਜੁੜੀ ਆ, ਅਸੀਂ ਸਾਰਿਆਂ ਨੇ ਰਲ ਮਿਲ ਕੇ ਚੰਗੇ ਵਾਸਤੇ ਕੁਝ ਕਰਨਾ ਹੈ। ਅਸੀਂ ਬਦਲੇ ਨਹੀਂ, ਬਦਲਾਅ ਕਰਨਾ ਹੈ। ਕੀ ਕਰਨਾ? ਬਦਲੇ ਨਹੀਂ, ਪਰਚੇ ਨਹੀਂ, ਪਰਚੇ ਨਹੀਂ, ਨੌਕਰੀਆਂ, ਘਰ ਘਰ ਰੁਜ਼ਗਾਰ, ਚੰਗੀਆਂ ਸਿਹਤ ਸਹੂਲਤਾਂ, ਚੰਗੀ ਬੱਚਿਆਂ ਨੂੰ ਪੜ੍ਹਾਈ ਦੇਣੀ ਆ, ਕਿਸੇ ਦੇ ਨਜਾਇਜ਼ ਪਰਚੇ ਨਹੀਂ ਕਰਾਉਣੇ। ਸਹੀ ਹੈ ਨਾ? ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਲੇਲੂਇਆ, ਬੋਲੇ ਸੋ ਨਿਹਾਲ, ਹਰ ਹਰ ਮਹਾਦੇਵ।
ਘੱਟਾ ਵੀ ਖਿੱਚ ਲਿਆ ਜੇ ਤੇ ਆਉਣ ਵਾਲੇ ਸਮੇਂ ਦੇ ਵਿੱਚ fatehgarh churian ਦੇ ਵਿੱਚ ਵੀ ਵੈਕਮ ਚਲਾਉਣਾ, ਰਹਿੰਦੇ ਖੁੰਦੇ ਸਾਹ ਜਿਹੜੇ ਨੇ ਵਿਰੋਧੀਆਂ ਦੇ ਆਪਾਂ ਖਿੱਚ ਲੈਣੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਪੰਨੂ ਸਾਹਿਬ ਵੱਲੋਂ। ਹੁਣ ਉਹਨਾਂ ਦੇ ਅੱਗੇ ਪ੍ਰੋਗਰਾਮ ਆ। ਇਸ ਤੋਂ ਬਾਅਦ ਇੱਕ fatehgarh churian ਦੇ ਵਿੱਚ ਪੰਨੂ ਸਾਹਿਬ ਦੀ ਅਗਵਾਈ ਦੇ ਵਿੱਚ ਵੱਡਾ ਜਲਸਾ ਰੱਖਾਂਗੇ, ਜਿਹਦੇ ਵਿੱਚ ਸਾਡੀਆਂ ਮਾਵਾਂ, ਭੈਣਾਂ, ਭਰਾ, ਬੱਚੇ, ਬਜ਼ੁਰਗ ਪਹੁੰਚ ਕੇ ਪੰਨੂ ਸਾਹਿਬ ਉਹਨਾਂ ਦਾ ਧੰਨਵਾਦ ਕਰਨਗੇ ਤੇ ਨਾਲ ਇੱਕ ਬਹੁਤ ਵੱਡੀ ਪਾਰਟੀ ਹੋਏਗੀ, ਚਾਹ ਪਾਰਟੀ ਤੇ ਖਾਣੇ ਦੀ, ਉਹ ਮੇਰੇ ਵੱਲੋਂ ਹੋਏਗੀ fatehgarh churian 'ਚ। ਤੇ ਅਖੀਰ ਦੇ ਵਿੱਚ ਇੱਕੋ ਗੱਲ ਕਹਿਣੀ ਆ, ਪੰਨੂ ਸਾਹਿਬ ਨੇ ਜਿਹੜੀ ਗੱਲ ਆਖੀ ਕਿ ਬਦਲਾ ਲੈਣ ਨਹੀਂ ਬਦਲਾਅ ਕਰਨ ਆਏ ਆ, ਕਿ ਆਓ ਹਨੇਰਿਆਂ 'ਚ ਰੋਸ਼ਨੀ ਦੇ ਬੀਜ ਬੀਜੀਏ, ਅਸੀਂ ਧਰਤੀ ਤੇ ਨਵੀਂ ਕੋਈ ਰੀਝ ਬੀਜੀਏ, ਜਿਹੜਾ ਖੁੱਸ ਗਿਆ ਸੀ ਸਾਥੋਂ ਉਹੀ ਪਿਆਰ ਮੋੜੀਏ। ਅਸੀਂ ਰਲ ਮਿਲ fatehgarh churian ਦੀ ਨੁਹਾਰ ਮੋੜੀਏ, ਅਸੀਂ ਰਲ ਮਿਲ fatehgarh churian ਦੀ ਨੁਹਾਰ ਮੋੜੀਏ। ਇਹਨਾਂ ਲਫ਼ਜ਼ਾਂ ਦੇ ਨਾਲ ਪੰਨੂ ਸਾਹਿਬ ਵੱਲੋਂ ਖਾਸ ਕਰਕੇ ਸਾਡੇ ਹਲਕੇ ਦੇ ਵਿੱਚ ਜਿਨ੍ਹਾਂ ਵੀਰਾਂ ਨੇ ਮਿਹਨਤ ਕੀਤੀ ਹੈ, ਲਵ ਸੰਧੂ, ਲਵ ਖੁਸਰਾ ਵਾਲੇ, ਹੋਰ ਸਾਰੀਆਂ ਟੀਮਾਂ ਜਿਹੜੀਆਂ ਨੇ, ਅਨੂਪ, ਰਜੀਵ ਕੁਮਾਰ, ਸਾਰਿਆਂ ਨੇ, ਸੁਖਵਿੰਦਰ, ਉਹਨਾਂ ਨੇ ਬੜਾ ਮਿਹਨਤ ਕੀਤੀ ਹੈ। ਕ੍ਰਿਸਚਨ ਭਾਈਚਾਰੇ ਦੇ ਸਲੀਮ, ਕਾਲਾ ਵੀਰ ਅਤੇ ਸਾਰੀ ਟੀਮ ਨੇ, ਜਾਰਜ ਮਸੀਹ ਨੇ ਬੜਾ ਤਗੜਾ ਹੋ ਕੇ ਕੰਮ ਕੀਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸੈਮ ਵੀ ਸਾਡਾ ਵੀਰ, ਕਿਹਦਾ ਕਿਹਦਾ ਨਾਂ ਲਵਾਂ, ਨਾਂ ਤੇ ਭਰਾਵੋ ਇੱਥੇ ਹਜ਼ਾਰਾਂ ਦਿਲ ਤੇ ਲਿਖੇ ਹੋਏ ਨੇ, ਨਾਂ ਲੈਣ ਦੀ ਕੀ ਲੋੜ ਆ? ਇਸ ਕਰਕੇ ਪੰਨੂ ਸਾਹਿਬ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵਾਰੀ ਜਿਹੜਾ ਪੰਨੂ ਸਾਹਿਬ ਸਾਨੂੰ ਪ੍ਰੋਗਰਾਮ ਦੇਣਗੇ, ਸਾਰਿਆਂ ਨੂੰ ਸੂਚਿਤ ਕਰਤਾ ਜਾਊਗਾ। fatehgarh churian ਦੇ ਵਿੱਚ ਨਵੀਂ ਪਿਰਤ ਪਾਵਾਂਗੇ। ਪਰਚਿਆਂ, ਚਰਚਿਆਂ ਤੇ ਖਰਚਿਆਂ ਦਾ ਕੰਮ ਇਹ ਜੇ ਬੰਦ ਜੇ, fatehgarh churian ਦੇ ਵਿਕਾਸ ਦੀ ਹਨੇਰੀ, ਲੋਕਾਂ ਦੇ ਜਿਹੜੇ ਰੁਕੇ ਹੋਏ ਕੰਮਾਂ ਨੇ ਉਹਨਾਂ ਦੀ ਹਨੇਰੀ ਆਏਗੀ। ਚਿੱਟੇ ਦੀ ਗੱਲ ਕਰਤੀ ਹੈ, ਜਿਹੜੇ ਚਿੱਟਾ ਵੇਚਦੇ ਨੇ, ਪੰਨੂ ਸਾਹਿਬ ਨੇ ਐਲਾਨ ਕਰਤਾ ਵੀ ਅੱਜ ਤੋਂ ਆਪਣੀਆਂ ਡੱਬੀਆਂ ਜਿਹੜੀਆਂ ਮੋੜ ਕੇ ਛੱਪੜ 'ਚ ਸੁੱਟ ਦਿਓ, ਨਹੀਂ ਤੇ ਫਿਰ ਪੰਨੂ ਜਾਣੇ ਤੇ ਉਹਦਾ ਕੰਮ ਜਾਣੇ। ਲਓ ਜੀ। ਹਾਲੇਲੂਇਆ।